ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਹਾਂ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ ਤੇ ਵੀਡੀਓ ਆਪਣੀ ਭੈਣਾਂ ਵਾਸਤੇ ਆ, ਕਿਉਂਕਿ ਤੁਹਾਨੂੰ ਪਤਾ ਫੇਸ ਦਾ ਤਾਂ ਹਰ ਇੱਕ ਨੂੰ ਹੁੰਦਾ, ਸਾਡਾ ਫੇਸ ਸਾਫ਼ ਹੋਵੇ, ਛਾਈਆਂ ਰਿੰਕਲਸ ਬਿਲਕੁਲ ਨਾ ਹੋਣ, ਫੇਸ ਬਿਲਕੁਲ ਕਲੀਨ ਕਲੀਨ ਹੋਵੇ, ਹਨਾ। ਆਪਾਂ ਘਰ ਦੇ tips ਲੈ ਕੇ ਆਇਆ ਕਰਾਂਗੇ ਡੇਲੀ ਇੱਕ ਵੀਡੀਓ ਆਪਾਂ, ਹਨਾ, ਫੇਸ਼ੀਅਲ ਵਾਸਤੇ ਕੁਛ ਨਾ ਕੁਛ ਪਾਇਆ ਕਰਾਂਗੇ ਡੇਲੀ, ਜੋ ਆਪਾਂ ਡੇਲੀ ਰੂਟੀਨ 'ਚ ਆਪਾਂ ਕਰ ਸਕਦੇ ਹਾਂ ਘਰ ਦੀ ਰਸੋਈ ਦੇ ਵਿੱਚੋਂ, ਹਨਾ, ਚੀਜ਼ਾਂ ਲੈ ਕੇ, ਹਨਾ। ਤੇ ਆਪਾਂ ਡੇਲੀ ਇੱਕ ਵੀਡੀਓ ਜ਼ਰੂਰ ਪਾਇਆ ਕਰਾਂਗੇ, ਸਵੇਰੋਂ ਨਾ ਆਇਆ ਕਰੂ ਤਾਂ ਸ਼ਾਮ ਨੂੰ, ਤਾਂ ਡੇਲੀ ਇੱਕ ਵੀਡੀਓ ਜ਼ਰੂਰ ਪਾਇਆ ਕਰਾਂਗੇ, ਤੁਸੀਂ ਦੇਖਿਆ ਜ਼ਰੂਰ ਕਰੋ। ਤੇ ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਘਰ ਦੀ ਰਸੋਈ ਦੇ ਵਿੱਚੋਂ tips ਆ ਇਹ, ਜਿਨ੍ਹਾਂ ਦੇ ਫੇਸ ਜ਼ਿਆਦਾ ਆਇਲੀ ਵਗੈਰਾ, ਹਨਾ, ਜ਼ਿਆਦਾ ਹੁੰਦੇ, ਖਰਾਬ ਹੋ ਜਾਂਦੇ ਆ। ਤੇ ਆਪਾਂ ਇਹ ਨਹਾਉਣ ਤੋਂ ਪਹਿਲਾਂ ਦੋ ਤਿੰਨ ਤਿੰਨ ਘੰਟੇ ਪਹਿਲਾਂ ਲਾ ਲੈਣਾ, ਬਸ ਫੇਸ ਤੇ ਲਗਾ ਕੇ ਰੱਖ ਲੈਣਾ ਤੇ ਵਧੀਆ ਆਪਣਾ ਫੇਸ ਸੈੱਟ ਰਹੂਗਾ। ਡੇਲੀ ਕਰਨਾ ਤੇ ਫੇਸ ਬਿਲਕੁਲ ਸਾਫ਼ ਹੋ ਜਾਊਗਾ ਤੇ ਬਿਲਕੁਲ ਮੁਲਾਇਮ ਮੁਲਾਇਮ ਬਿਲਕੁਲ ਸਾਫ਼ ਸਾਫ਼ ਹੋ ਜਾਣਾ ਤੁਹਾਡਾ ਫੇਸ, ਹਨਾ, ਕੋਈ ਦਾਗ ਧੱਬਾ ਨਹੀਂ ਰਹਿਣਾ। ਉਹਲੇ ਘਰ ਦਾ ਨਾਰਮਲ ਜਿਹੀ ਚੀਜ਼ਾਂ ਆਪਾਂ ਜਿਹੜੀਆਂ ਯੂਜ਼ ਕਰਨੀਆਂ, ਛਾਈਆਂ ਛੂਈਆਂ ਬਿਲਕੁਲ ਸੈੱਟ ਹੋ ਜਾਣਗੀਆਂ। ਇੱਕ ਲੈਣਾ ਆਪਾਂ ਦੁੱਧ, ਨਾਰਮਲ ਘਰ ਵਿੱਚ ਆਪਣੇ ਦੁੱਧ ਹੁੰਦਾ ਹੀ ਆ, ਉਹ ਲੈਣਾ ਆਪਾਂ, ਹਨਾ। ਤੇ ਉਹਦੇ ਵਿੱਚ ਆਪਾਂ ਕੀ ਕਰਨਾ, ਅੱਧਾ ਕੁ ਨਿੰਬੂ ਨਿਚੋੜ ਲੈਣਾ। ਦੁੱਧ ਐਂ ਹੋ ਜਾਣਾ ਜਿਵੇਂ ਦੁੱਧ ਫਟਿਆ ਜਿਹਾ ਨਹੀਂ ਹੁੰਦਾ, ਦੁੱਧ ਇਸ ਤਰ੍ਹਾਂ ਹੋ ਜਾਣਾ। ਤੇ ਆਪਾਂ ਨਿੰਬੂ ਨਿਚੋੜਤਾ ਤੇ ਫਿਰ ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾ ਲੈਣਾ ਸ਼ਹਿਦ, ਹਨੀ, ਥੋੜਾ ਜਿਹਾ ਪਾਉਣਾ, ਜ਼ਿਆਦਾ ਨਹੀਂ ਪਾਉਣਾ ਆਪਾਂ। ਇਹ ਆਪਣੇ ਫੇਸ ਲਈ ਬਹੁਤ ਵਧੀਆ ਏ ਪੈਕ, ਤੁਸੀਂ ਇਹ ਬਣਾਓ ਇੱਦਾਂ ਸਾਰੇ ਚੀਜ਼ ਨੂੰ ਦੇਖੋ। ਫੇਸ ਪਹਿਲਾਂ ਆਪਾਂ ਸਿੰਪਲ ਪਾਣੀ ਨੂੰ ਧੋ ਕੇ ਬਿਲਕੁਲ ਸਾਫ਼ ਕਰ ਲੈਣਾ। ਦੇਖੋ ਦੁੱਧ ਜਿਵੇਂ ਫਟ ਨਹੀਂ ਗਿਆ, ਇਦਾਂ ਹੋ ਗਿਆ ਸਾਰਾ। ਵਿੱਚ ਆਪਾਂ ਸ਼ਹਿਦ ਦਾ ਮਿਕਸ ਕਰ ਲੈਣਾ ਤਿੰਨੇ ਚੀਜ਼ਾਂ। ਦੇਖੋ ਇਹਨੂੰ ਆਪਾਂ ਲਾ ਕੇ, ਮੈਂ ਤੁਹਾਨੂੰ ਲਾ ਕੇ ਦਿਖਾਉਂਦੀ ਆ। ਸਾਰੀ ਚੀਜ਼ਾਂ ਮਿਕਸ ਕਰ ਲਈਆਂ ਤੇ ਆਪਾਂ ਹੁਣ ਇਹਨੂੰ ਆਪਣੇ ਫੇਸ ਤੇ ਅਪਲਾਈ ਕਰਨਾ ਸਾਰੇ ਨੂੰ। ਤੁਸੀਂ ਫੇਸ ਤੇ, ਗਰਦਨ ਤੇ, ਸਾਰੀਆਂ ਚੀਜ਼ਾਂ ਤੇ ਤੁਸੀਂ ਇਸ ਚੀਜ਼ ਨੂੰ ਅਪਲਾਈ ਕਰ ਸਕਦੇ ਹੋ, ਪਰ ਮੈਂ ਫੇਸ ਤੇ ਇਕੱਲੇ ਤੇ ਕਰਨਾ ਅਪਲਾਈ, ਗਰਦਨ ਤੇ ਵਗੈਰਾ ਸਾਰੀਆਂ ਚੀਜ਼ਾਂ ਤੇ। ਕਿਉਂਕਿ ਦੁੱਧ ਵਿੱਚ ਬਹੁਤ ਜ਼ਿਆਦਾ ਵਿਟਾਮਿਨ ਹੁੰਦੇ, ਆਪਣੇ ਫੇਸ ਲਈ ਬਹੁਤ ਵਧੀਆ, ਸਕਿਨ ਬਿਲਕੁਲ ਸਾਫ਼ ਕਰਦਾ। ਜਿਹਦੀ ਸਕਿਨ ਡਰਾਈ ਆ ਜਾਂ ਜ਼ਿਆਦਾ ਖਰਾਬ ਹੋਈ ਹੁੰਦੀ ਆ, ਇਹ ਤਿੰਨ ਚੀਜ਼ਾਂ ਪਾ ਕੇ ਤੁਸੀਂ ਮਿਕਸ ਕਰੋ ਤੇ ਆਪਾਂ ਦਸ ਪੰਜ ਸੱਤ ਮਿੰਟ ਅਪਲਾਈ ਕਰਾਂਗੇ ਇੱਦਾਂ ਇੱਦਾਂ ਫੇਸ ਬਿਲਕੁਲ ਸਾਫ਼ ਹੋ ਜਾਣ ਆਪਣਾ।
ਫੇਸ ਤੇ ਆਪਾਂ ਪਹਿਲਾਂ ਪੰਜ ਮਿੰਟ ਅਪਲਾਈ ਕਰ ਲੈਣਾ ਇੱਦਾਂ, ਫਿਰ ਲਾ ਕੇ ਰੱਖ ਲੈਣਾ। ਜਿਵੇਂ ਕਰੀਮ ਵਗੈਰਾ ਆਪਾਂ ਲਗਾਉਂਦੇ ਇੱਦਾਂ ਆਪਾਂ ਬਿਲਕੁਲ ਫੇਸ ਤੇ ਸਾਰੇ। ਹਾਂਜੀ, ਅਪਲਾਈ ਕਰ ਲਿਆ ਫੇਸ ਤੇ, ਪਰ ਮੈਂ ਫੇਸ ਧੋਣਾ ਨਹੀਂ ਹੈਗਾ ਹਲੇ। ਮੈਂ ਘੱਟੋ ਘੱਟ ਪੰਦਰਾਂ ਕੁ ਮਿੰਟ ਇਹਨੂੰ ਇਸ ਤਰ੍ਹਾਂ ਰੱਖੂੰਗੀ, ਫਿਰ ਮੈਂ ਕੱਪੜੇ ਨਾਲ ਸਾਫ਼ ਕਰੂੰਗੀ। ਪਹਿਲਾਂ ਮੈਂ ਪੰਦਰਾਂ ਮਿੰਟ ਹੋ ਲੈਣ ਦੋ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਰਿਜ਼ਲਟ। ਹਾਂਜੀ, ਪੰਦਰਾਂ ਮਿੰਟ ਹੋ ਚੁੱਕੇ ਜਦ ਤੱਕ ਮੈਂ ਭਾਂਡੇ ਧੋਣ ਚੱਲ ਗਈ ਸੀਗੀ, ਹਨਾ। ਤੇ ਮੇਰਾ ਤੁਸੀਂ ਫੇਸ ਦੇਖ ਸਕਦੇ ਹੋ ਸੁੱਕ ਚੁੱਕਾ। ਹੁਣ ਨਾਰਮਲ ਜਿਹਾ ਰੁਮਾਲ ਲੈਣਾ ਤੇ ਆਪਾਂ ਇਹਦੇ ਨਾਲ ਸਾਰੇ ਫੇਸ ਨੂੰ ਸਾਫ਼ ਕਰਨਾ। ਮੈਂ ਕਰ ਲੈਣਾ ਗਿੱਲਾ ਕਰਕੇ ਤੇ ਪੂੰਝ ਲੈਣਾ ਤੇ ਆਪਣਾ ਫੇਸ ਤੇ ਸ਼ਾਈਨ ਦੇਖੋ। ਤੁਸੀਂ ਹੱਥਾਂ ਪੈਰਾਂ ਤੇ, ਹਰ ਇੱਕ ਗਰਦਨ ਤੇ, ਤੁਸੀਂ ਹਰ ਇੱਕ ਚੀਜ਼ ਦੇ ਵਿੱਚ ਇਹਨੂੰ ਅਪਲਾਈ ਕਰ ਸਕਦੇ ਆ। ਦੁੱਧ ਵਿੱਚ ਨਿੰਬੂ ਪਾਉਣਾ ਤੇ ਥੋੜ੍ਹਾ ਜਿਹਾ ਆਪਾਂ ਸ਼ਹਿਦ ਪਾਉਣਾ ਤੇ ਫੇਸ ਦੀ ਚਮਕ ਦੇਖੋ। ਫੇਸ ਮੇਰਾ ਬਿਲਕੁਲ ਸਾਫ਼ ਹੋ ਚੁੱਕਿਆ। ਦੇਖੋ ਫੇਸ ਦੀ ਸ਼ਾਈਨ ਦੇਖੋ ਫੇਸ ਤੇ। ਉਮੀਦ ਕਰਦੇ ਹਾਂ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੋਊ। ਮੈਨੂੰ ਜ਼ਿਆਦਾ ਕੁਛ ਤਾਂ ਨਹੀਂ ਬੋਲਣਾ ਆਉਂਦਾ, ਜਿਹੋ ਜਿਹੀ ਮੈਂ ਸਿੰਪਲ ਹੈਗੀ, ਸਿੰਪਲ ਗੱਲਾਂ ਹੀ ਤੁਹਾਡੇ ਨਾਲ ਕਰਦੀ ਹਾਂ। ਮੈਨੂੰ ਜ਼ਿਆਦਾ ਮਿੱਠੇ ਪੋਚੇ ਨਹੀਂ ਮਾਰਨੇ ਆਉਂਦੇ ਹੈਂ, ਜੋ ਸਿੱਧੀਆਂ ਗੱਲਾਂ ਹੁੰਦੀਆਂ ਮੈਂ ਤੁਹਾਡੇ ਨਾਲ ਉਹੀ ਸ਼ੇਅਰ ਕਰਦੀ ਹਾਂ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.